ਦੁਸ਼ਾਸਨ ਨੇ ਕੇਸਾਂ ਤੋਂ ਫੜ ਕੇ ਦ੍ਰੋਪਦੀ ਨੂੰ ਦੁਰਯੋਧਨ ਦੀ ਸਭਾ ਵਿੱਚ ਲਿਆਂਦਾ। ਪਾਪੀ ਦੁਰਯੋਧਨ ਨੇ ਨੌਕਰਾਂ ਨੂੰ ਆਖਿਆ, ਇਸ ਪੰਜਾਂ ਦੀ ਦਾਸੀ, ਭਾਵ ਇਹ ਪੰਜਾਂ ਦੀ ਇਸਤਰੀ ਨੂੰ ਨਿਰਵਸਤਰ ਕਰੋ, ਉਦਾਲੇ ਦੇ ਲੀੜੇ ਖਿੱਚ ਲਵੋ। ਪੰਜੇ ਭਰਾ ਪਾਂਡੂ ਦੇਖਦੇ ਸਨ ਕਿ ਉਹਨਾਂ ਦੀ ਇਸਤਰੀ ਔਕੜ ਵਿੱਚ ਫਸੀ ਹੈ। ਦ੍ਰੋਪਦੀ ਅੱਖਾਂ ਮੀਟ ਕੇ ਭਗਵਾਨ ਸ੍ਰੀ ਕ੍ਰਿਸ਼ਨ ਨੂੰ ਚੇਤੇ ਕਰ ਰਹੀ ਸੀ। ਕ੍ਰਿਸ਼ਨ ਜੀ ਨੇ ਕਿਰਪਾ ਕੀਤੀ, ਉਸ ਦੇ ਲੀੜੇ ਭਾਵ ਸਾੜੀ ਐਨੇ ਵਧਾਏ ਕਿ ਦੂਤ ਉਸ ਨੂੰ ਨਿਰਵਸਤਰ ਨਾ ਕਰ ਸਕੇ। ਦੂਤ ਤੇ ਦੁਰਯੋਧਨ ਜਿਹੇ ਹੱਥ ਮਰੋੜ ਮਰੋੜ ਕੇ ਕਚੀਚੀਆਂ ਲੈਂਦੇ ਰਹੇ। ਆਖਰ ਦੁਰਯੋਧਨ ਨੇ ਦ੍ਰੋਪਦੀ ਨੂੰ ਛੱਡ ਦੇਣ ਦਾ ਫੈਸਲਾ ਕੀਤਾ। ਘਰ ਗਈ, ਸ੍ਰੀ ਭਗਵਾਨ ਜੀ ਮਿਲੇ, ਸਿਰ ਨੀਵਾਂ ਕਰਕੇ ਪ੍ਰਣਾਮ ਕੀਤਾ। ਸ਼ਰਮਾਉਂਦੀ ਨੇ ਕੋਈ ਗੱਲ ਨਾ ਕੀਤੀ। ਭਗਵਾਨ ਭਗਤਾਂ ਤੇ ਨਿਥਾਵਿਆਂ ਦੀ ਪੈਜ ਰੱਖਦਾ ਹੈ। ਇਹ ਧੁਰ ਤੋਂ ਚਾਲ ਚੱਲੀ ਆਉਂਦੀ ਹੈ, ਜਿਹਦੇ ਵਿੱਚ ਇਸ ਦਾ ਜ਼ਿਕਰ ਭਾਈ ਗੁਰਦਾਸ ਜੀ ਵੀ ਆਪਣੀਆਂ ਵਾਰਾਂ ਦੇ ਵਿੱਚ ਕਰਦੇ ਹਨ। ਅੰਦਰ ਸਭਾ ਦੁਸ਼ਾਸਨ ਮੱਥੇ ਵਾਲ ਦ੍ਰੋਪਦੀ ਆਂਦੀ, ਦੂਤਾਂ ਨੂੰ ਫਰਮਾਇਆ ਨੰਗੀ ਕਰੋ ਪੰਚਾਲੀ ਬਾਂਦੀ। ਪੰਜੇ ਪਾਂਡੂ ਵੇਖਦੇ ਔ ਘਟ ਰੂਧੀ ਨਾਰ ਜਿਨ੍ਹਾਂ ਦੀ, ਅੱਖੀਂ ਮੀਟ ਧਿਆਨ ਧਰ ਹਾ ਹਾ ਕ੍ਰਿਸ਼ਨ ਕਰੈ ਬਿਲਲਾਂਦੀ। ਕੱਪੜ ਕੋਟ ਉਸਾਰਿਓ ਨ ਥੱਕੇ ਦੂਤ ਨਾ ਪਾਰ ਵਸਾਂਦੀ। ਹੱਥ ਮਰੋੜਨ ਸਿਰ ਧੁੰਨਨ ਪਛੋਤਾਨ ਕਰਨ ਜਾਹੇ ਜਾਂਦੀ। ਘਰ ਆਈ ਠਾਕੁਰ ਮਿਲੇ ਪੈਜ ਰਹੀ ਬੋਲੇ ਸਰਮਾਂਦੀ। ਨਾਥ ਅਨਾਥਾਂ ਬਾਣ ਧੁਰਾਂ ਦੀ। ਭਾਈ ਗੁਰਦਾਸ ਜੀ ਲਿਖਦੇ ਸਾਰੀ ਜਿਹੜੀ ਕਥਾ ਹੈ ਦ੍ਰੋਪਦੀ ਦੀ, ਆਪ ਜੀ ਇਸ ਵੀਡੀਓ ਦੇ ਵਿੱਚ ਸੁਣਨ ਦੀ ਕਿਰਪਾਲਤਾ ਕਰੋ। ਪੂਰੀ ਵੀਡੀਓ ਨੂੰ ਜ਼ਰੂਰ ਸੁਣੋ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰੋ। ਹੋਰ ਵੀ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਦ੍ਰੋਪਦੀ ਦੇ ਚੀਰ ਹਰਨ ਦੀ ਕਥਾ ਭਾਈ ਗੁਰਦਾਸ ਜੀ ਨੇ ਜਿਸ ਤਰ੍ਹਾਂ ਪਿੱਛੇ ਆਪ ਜੀ ਨੇ ਵਾਰ ਦੇ ਵਿੱਚ ਸਰਵਣ ਕੀਤਾ ਹੈ।
ਰਾਜਾ ਦ੍ਰੋਪਦ ਦੀ ਕੰਨਿਆ ਕ੍ਰਿਸ਼ਨਾ ਸੀ, ਪਰ ਆਮ ਉਸ ਨੂੰ ਦ੍ਰੋਪਦੀ ਆਖ ਕੇ ਬੁਲਾਇਆ ਜਾਂਦਾ ਹੈ। ਉਹਦਾ ਨਾਮ ਵੈਸੇ ਕ੍ਰਿਸ਼ਨਾ ਸੀ, ਦ੍ਰੋਪਦੀ ਦਾ ਨਾਮ, ਪਰ ਦ੍ਰੋਪਦੀ ਕਹਿ ਕੇ ਬੁਲਾਇਆ ਜਾਂਦਾ ਸੀ। ਇੱਕ ਦਿਨ ਸਹੇਲੀਆਂ ਨਾਲ ਕ੍ਰਿਸ਼ਨਾ ਨਦੀ ਕਿਨਾਰੇ ਖੇਡਣ ਤੇ ਇਸ਼ਨਾਨ ਕਰਨ ਗਈ। ਜਿਸ ਸਥਾਨ ਉੱਤੇ ਕੁੜੀਆਂ ਪੁੱਜੀਆਂ, ਉੱਥੇ ਦੁਰਵਾਸ਼ਾ ਰਿਖੀ ਇਸ਼ਨਾਨ ਕਰ ਰਹੇ ਸਨ। ਦੁਰਵਾਸ਼ਾ ਜੀ ਇੱਕ ਪੁੱਜੇ ਹੋਏ ਉਸ ਪ੍ਰਮਾਤਮਾ ਦੇ ਪਿਆਰੇ ਸਨ। ਸਬੱਬ ਨਾਲ ਉਹਨਾਂ ਦੀ ਲੰਗੋਟੀ, ਜਿਹਨੂੰ ਕੋਪੀਨ ਵੀ ਕਹਿ ਦਿੰਦੇ, ਉਹ ਖੁੱਲ੍ਹ ਕੇ ਪਾਣੀ ਦੇ ਵਿੱਚ ਰੁੜ ਗਈ। ਸ਼ਰਮ ਦੇ ਮਾਰੇ ਉਹ ਨੰਗੇ ਪਾਣੀ ਵਿੱਚੋਂ ਬਾਹਰ ਨਹੀਂ ਸੀ ਨਿਕਲਦੇ। ਉਹਨਾਂ ਨੇ ਕੁੜੀਆਂ ਨੂੰ ਆਵਾਜ਼ ਦਿੱਤੀ, ਹੇ ਦੇਵੀਓ, ਮੇਰੀ ਧਿਆਨ ਦੇ ਨਾਲ ਗੱਲ ਸੁਣੋ। ਮੇਰੀ ਲੰਗੋਟੀ ਖੁੱਲ੍ਹ ਕੇ ਰੁੜ ਗਈ ਹੈ। ਪੁੱਤਰੀਓ, ਕੋਈ ਇੱਕ ਆਪਣੀ ਚੁੰਨੀ ਦੇ ਨਾਲੋਂ ਗਿੱਠ ਕੁ ਕੱਪੜਾ ਪਾੜ ਕੇ ਮੇਰੇ ਵੱਲ ਸੁੱਟੋ। ਜੋ ਕੱਪੜਾ ਸੁੱਟੇਗੀ, ਭਗਵਾਨ ਉਸ ਦਾ ਭਲਾ ਕਰੇਗਾ। ਦੁਰਵਾਸ਼ਾ ਜੀ ਦੀ ਇਸ ਮੰਗ ਨੂੰ ਸੁਣ ਕੇ ਕ੍ਰਿਸ਼ਨਾ ਭਾਵ ਦ੍ਰੋਪਦੀ ਨੇ ਧਰਮ ਦਾ ਕੰਮ ਕਰਨ ਦੇ ਵਿੱਚ ਦੇਰ ਨਾ ਕੀਤੀ। ਝੱਟ ਆਪਣੀ ਚੁੰਨੀ ਨਾਲੋਂ ਟਾਕੀ ਪਾੜ ਕੇ ਦੁਰਵਾਸ਼ਾ ਜੀ ਵੱਲ ਸੁੱਟੀ। ਉਹ ਟਾਕੀ ਰੁੜ ਗਈ ਪਾਣੀ 'ਚ, ਹੱਥ ਨਾ ਆਈ। ਹੋਰ ਫਿਰ ਪਾੜ ਕੇ ਸੁੱਟੀ, ਉਹ ਵੀ ਰੁੜ ਗਈ। ਇਸੇ ਤਰ੍ਹਾਂ ਅੱਧੀਓਂ ਬਹੁਤੀ ਚੁੰਨੀ ਪਾੜ ਕੇ ਸੁੱਟ ਦਿੱਤੀ, ਪਰ ਦੁਰਵਾਸ਼ਾ ਜੀ ਦੇ ਹੱਥ ਕੋਈ ਵੀ ਟਾਕੀ ਨਾ ਆਈ। ਜਾਂ ਇੱਕ ਹੋਰ ਟਾਕੀ ਸੁੱਟੀ ਤਾਂ ਉਹ ਦੁਰਵਾਸ਼ਾ ਜੀ ਦੇ ਹੱਥ ਆ ਗਈ। ਉਸਨੇ ਲੰਗੋਟੀ ਤੇੜ ਬੰਨ੍ਹੀ, ਨੰਗੇਜ ਕੱਜ ਕੇ ਬਾਹਰ ਆਇਆ ਤਾਂ ਖੁਸ਼ ਹੋ ਕੇ ਉਸਨੇ ਵਰ ਦਿੱਤਾ, ਹੇ ਰਾਜ ਕੰਨਿਆ, ਅੱਜ ਤੂੰ ਮੇਰਾ ਪਰਦਾ ਕੱਜਿਆ, ਜਾਂ ਲੋੜ ਪੈਣ ਤੇ ਭਗਵਾਨ ਤੇਰੇ ਪਰਦੇ ਕੱਜੇਗਾ, ਦੁਸ਼ਮਣ ਤੇਰਾ ਕੱਖ ਨਹੀਂ ਵਿਗਾੜ ਸਕੇਗਾ। ਇਹ ਵਰ ਦੇ ਕੇ ਦੁਰਵਾਸ਼ਾ ਜੀ ਆਪਣੇ ਰਾਹ ਪਏ। ਕ੍ਰਿਸ਼ਨਾ ਭਾਵ ਦ੍ਰੋਪਦੀ ਸਹੇਲੀਆਂ ਸਮੇਤ ਇਸ਼ਨਾਨ ਕਰਕੇ ਵਾਪਸ ਮੁੜ ਆਈ। ਜਦ ਕ੍ਰਿਸ਼ਨਾ ਮੁਟਿਆਰ ਹੋ ਗਈ, ਰਾਜੇ ਦ੍ਰੁਪਦ ਨੇ ਫੈਸਲਾ ਕੀਤਾ ਹੋਇਆ ਸੀ ਕਿ ਜੇ ਜਦੋਂ ਉਹਦੀ ਕੰਨਿਆ ਵਿਆਹਣ ਯੋਗ ਹੋਵੇਗੀ ਤਦੋਂ ਉਸ ਦਾ ਵਿਆਹ ਪੰਡ ਪੁੱਤਰ ਅਰਜਨ ਨਾਲ ਕਰੇਗਾ। ਪਰ ਉਸ ਨੂੰ ਖਬਰਾਂ ਪੁੱਜੀਆਂ ਕਿ ਪੰਜੇ ਪਾਂਡਵ ਅਰਜਨ ਤੇ ਉਸ ਦੇ ਭਾਈ ਲਾਖ ਦੇ ਮੰਦਰ ਵਿੱਚ ਸੜ ਕੇ ਮਰ ਚੁੱਕੇ ਹਨ। ਤਾਂ ਉਸਨੇ ਕ੍ਰਿਸ਼ਨਾ ਦੇ ਵਿਆਹ ਵਾਸਤੇ ਸਵੰਬਰ ਰਚਿਆ। ਉਹ ਸਵੰਬਰ ਉੱਤੇ ਦੇਸ਼ ਦੇ ਰਾਜਕੁਮਾਰਾਂ ਤੇ ਬਲੀ ਯੋਧਿਆਂ ਨੂੰ ਸੱਦਿਆ ਗਿਆ। ਬ੍ਰਾਹਮਣ ਭੇਸ਼ ਵਿੱਚ ਪੰਜੇ ਪਾਂਡਵ ਵੀ ਸਵੰਬਰ ਉੱਤੇ ਪੁੱਜ ਗਏ। ਇਹ ਵੀ ਪੰਡਾਲ ਦੇ ਵਿੱਚ ਬੈਠੇ ਜਾ ਬੈਠੇ ਪੰਜੇ ਪਾਂਡਵ। ਸਵੰਬਰ ਦੀ ਸ਼ਰਤ ਸੀ ਮੱਛੀ ਦੇ ਅੱਖ ਵਿੱਚ ਤੀਰ ਮਾਰਨਾ, ਪਰ ਨਿਸ਼ਾਨਾ ਤੇਲ ਦੇ ਤੱਤੇ ਕੜਾਹੇ ਰਾਹੀਂ ਤੇਲ ਦੇ ਵਿੱਚ ਵੇਖ ਕੇ ਲਾਉਣਾ। ਕਈ ਬਹਾਦਰ ਰਾਜਕੁਮਾਰ ਜ਼ੋਰ ਲਾ ਚੁੱਕੇ, ਪਰ ਕਿਸੇ ਕੋਲੋਂ ਨਿਸ਼ਾਨਾ ਨਾ ਵੱਜਾ। ਉਹ ਸ਼ਰਮਿੰਦੇ ਹੋ ਕੇ ਆਪਣੇ ਆਪਣੇ ਆਸਣਾਂ ਉੱਤੇ ਬੈਠ ਜਾਂਦੇ ਰਹੇ। ਸਭ ਪਿੱਛੋਂ ਅਰਜਨ ਜੀ ਉੱਠੇ, ਕਮਾਨ ਫੜੀ। ਜਦੋਂ ਤੇਲ ਦੇ ਕੜਾਹੇ ਦੇ ਕੁੰਡਿਆਂ ਉੱਤੇ ਪੈਰ ਰੱਖੇ ਤਾਂ ਰਾਜਕੁਮਾਰਾਂ ਨੇ ਹੱਸ ਕੇ ਉਸ ਨੂੰ ਮਖੌਲ ਕੀਤਾ, ਵਾਹ ਬ੍ਰਾਹਮਣ ਪੁੱਤਰ, ਇਹ ਖੀਰ ਦਾ ਥਾਲ ਤਾਂ ਨਹੀਂ ਜਿਸ ਵੱਲ ਕਾਹਲੀ ਨਾਲ ਵਧੇ ਜੇ। ਪਰ ਅਰਜਨ ਨੇ ਉਹਨਾਂ ਮਖੌਲਾਂ ਦੀ ਕੋਈ ਵੀ ਪਰਵਾਹ ਨਾ ਕੀਤੀ। ਤੀਰ ਮਾਰਿਆ, ਮੱਛੀ ਦੀ ਅੱਖ ਵਿੱਚ ਨਿਸ਼ਾਨਾ ਠੀਕ ਲੱਗਾ। ਮੱਛੀ ਘੁੰਮਰ ਪਾਉਂਦੀ ਹੇਠਾਂ ਆ ਡਿੱਗੀ। ਸਾਰੇ ਪਾਸੇ ਜੈ ਜੈਕਾਰ ਹੋਈ। ਰਾਜ ਕੰਨਿਆ ਕ੍ਰਿਸ਼ਨਾ ਨੂੰ ਨਹੀਂ ਸੀ ਪਤਾ ਕਿ ਇਹ ਮਹਾਬਲੀ ਅਰਜਨ ਹੈ। ਉਹ ਲੀੜਿਆਂ ਦਾ ਭੇਖ ਦੇਖ ਕੇ ਬ੍ਰਾਹਮਣ ਪੁੱਤਰ ਸਮਝ ਕੇ ਉਦਾਸ ਹੋ ਗਈ। ਉਸਨੇ ਮਨ ਹੀ ਮਨ ਆਖਿਆ ਕਿ ਬ੍ਰਾਹਮਣ ਮੰਗ ਕੇ ਖਾਣਾ ਪਵੇ ਪਿਆ ਕਰੇਗਾ। ਕ੍ਰਿਸ਼ਨਾ ਨੂੰ ਨਾਲ ਲੈ ਕੇ ਅਰਜਨ ਨੇ ਅਰਜਨ ਤੇ ਉਸਦੇ ਭਾਈ ਘਰ ਆ ਗਏ। ਉਹ ਜਿਸ ਛੋਟੇ ਜਿਹੇ ਘਰ ਦੇ ਵਿੱਚ ਰਹਿੰਦੇ ਸਨ, ਉਸ ਦਾ ਬਾਹਰਲਾ ਬੂਹਾ ਬੰਦ ਸੀ। ਅਰਜਨ ਨੇ ਬਾਹਰੋਂ ਆਪਣੀ ਮਾਤਾ ਕੁੰਤੀ ਨੂੰ ਆਵਾਜ਼ ਦਿੱਤੀ, ਮਾਤਾ ਜੀ, ਬੂਹਾ ਖੋਲੋ, ਅੱਜ ਅਸੀਂ ਬਹੁਤ ਚੰਗੀ ਚੀਜ਼ ਲਿਆਏ ਹਾਂ। ਉਹਨਾਂ ਦੀ ਮਾਤਾ ਕੁੰਤੀ ਨੇ ਅਣਦੇਖੇ ਤੇ ਅਣਸੋਚੇ ਸਹਿ ਸੁਭਾਅ ਅੱਗੋਂ ਉੱਤਰ ਦਿੱਤਾ, ਬੇਟਾ, ਜੋ ਚੀਜ਼ ਲਿਆਏ ਜੇ ਉਹ ਪੰਜੇ ਵੰਡ ਕੇ ਖਾ ਲਓ। ਇਹ ਬਚਨ ਉਸਨੇ ਇਸ ਕਰਕੇ ਕੀਤਾ ਕਿ ਉਹਦੇ ਪੁੱਤਰ ਖਾਣ ਵਾਲੀਆਂ ਚੀਜ਼ਾਂ ਤੋਂ ਬਿਨਾਂ ਕੋਈ ਹੋਰ ਚੀਜ਼ ਲਿਆਉਂਦੇ ਨਹੀਂ ਸਨ।
ਉਸ ਨੂੰ ਕੀ ਪਤਾ ਸੀ ਕਿ ਉਹ ਰਾਜ ਕੰਨਾ ਕੰਨਿਆ ਵਿਆਹ ਕੇ ਲਿਆਏ ਹਨ। ਜਦੋਂ ਮਾਤਾ ਜੀ ਨੇ ਬਾਹਰ ਆ ਕੇ ਦੇਖਿਆ ਤਾਂ ਹੈਰਾਨ ਹੋ ਗਈ। ਕੀਤੇ ਬਚਨ ਉੱਤੇ ਪਛਤਾਉਣ ਲੱਗੀ, ਪਰ ਬਚਨ ਤੇ ਤੀਰ ਨਿਕਲੇ ਵਾਪਸ ਨਹੀਂ ਹੁੰਦੇ। ਮਾਤਾ ਦੇ ਫੈਸਲੇ ਅਨੁਸਾਰ ਕ੍ਰਿਸ਼ਨਾ ਨੂੰ ਪੰਜਾਂ ਦੀ ਇਸਤਰੀ ਬਣਾ ਕੇ ਰਹਿਣਾ ਪਿਆ, ਕਿਉਂਕਿ ਕ੍ਰਿਸ਼ਨਾ ਉਸ ਦਾ ਪੇਕਾ ਨਾਂ ਸੀਗਾ। ਜਿਹੜੇ ਪੇਕਿਆਂ ਦਾ ਨਾਮ ਸੀ ਉਹ ਕ੍ਰਿਸ਼ਨਾ ਸੀ। ਵਿਆਹ ਤੋਂ ਪਿੱਛੋਂ ਉਸ ਦਾ ਨਾਂ ਦ੍ਰੋਪਦੀ ਪੈ ਗਿਆ। ਇਤਿਹਾਸ ਮਹਾਭਾਰਤ ਵਿੱਚ ਨਾਮ ਦ੍ਰੋਪਦੀ ਹੀ ਆਉਂਦਾ ਹੈ। ਦ੍ਰੋਪਦੀ ਦੇ ਵਿਆਹ ਦੇ ਥੋੜੇ ਦਿਨਾਂ ਪਿੱਛੋਂ ਰਾਜੇ ਦ੍ਰੁਪਦ ਨੂੰ ਪਤਾ ਲੱਗ ਗਿਆ ਕਿ ਉਸ ਦਾ ਜਵਾਈ ਬ੍ਰਾਹਮਣ ਨਹੀਂ, ਸਗੋਂ ਮਹਾਬਲੀ ਅਰਜਨ ਹੈ। ਉਸ ਨੇ ਬਹੁਤ ਖੁਸ਼ੀ ਮਨਾਈ। ਧੀ ਜਵਾਈ ਨੂੰ ਘਰ ਸੱਦ ਕੇ ਜੀ ਖੋਲ ਕੇ ਦਾਜ ਦਿੱਤਾ। ਸ੍ਰੀ ਕ੍ਰਿਸ਼ਨ ਤੇ ਹੋਰ ਰਾਜਿਆਂ ਦੀ ਸਹਾਇਤਾ ਨਾਲ ਕੌਰਵਾਂ ਕੋਲੋਂ ਅੱਧਾ ਰਾਜ ਵੀ ਲੈ ਲਿੱਤਾ। ਇੰਦਰ ਪ੍ਰਸਥ ਨਵਾਂ ਸ਼ਹਿਰ ਵਸਾ ਕੇ ਪਾਂਡੇ ਰਹਿਣ ਲੱਗੇ। ਰਾਜਸੂ ਜੱਗ ਵੀ ਉਹਨਾਂ ਕੀਤਾ। ਪਾਂਡਵਾਂ ਦੀ ਸ਼ੋਭਾ ਦੇਖ ਕੇ ਪਾਪੀ ਆਤਮਾ ਦੁਰਯੋਧਨ ਨੇ ਈਰਖਾ ਕੀਤੀ। ਉਸਨੇ ਦਿਲ ਹੀ ਦਿਲ ਵਿੱਚ ਪਾਂਡਵਾਂ ਨੂੰ ਤਬਾਹ ਕਰਨ ਦੀ ਪੱਕੀ ਸਲਾਹ ਕਰ ਲਈ। ਉਹ ਸਲਾਹ ਦਾ ਅੰਤਮ ਫਲ ਇਹ ਹੋਇਆ ਕਿ ਪਾਂਡਵਾਂ ਦੇ ਵੱਡੇ ਭਰਾ ਯੁਧਿਸ਼ਠਰ ਨੇ ਦੁਰਯੋਧਨ ਦੇ ਨਾਲ ਜੂਆ ਖੇਡਿਆ ਤੇ ਦੁਰਯੋਧਨ ਨੇ ਰਾਜ, ਹਾਥੀ, ਘੋੜੇ, ਘਰ ਦਾ ਸਮਾਨ, ਪੰਜਾਂ ਪਾਂਡਵਾਂ ਦੇ ਸਰੀਰ ਅਤੇ ਦ੍ਰੋਪਦੀ ਨੂੰ ਜੂਏ ਦੇ ਵਿੱਚ ਜਿੱਤ ਲਿਆ। ਜਦੋਂ ਦ੍ਰੋਪਦੀ ਨੂੰ ਜਿੱਤ ਚੁੱਕਾ ਤਾਂ ਦੁਸ਼ਟ ਦੁਰਯੋਧਨ ਨੂੰ ਖੁਸ਼ੀਆਂ ਚੜ੍ਹ ਗਈਆਂ। ਉਹ ਖੁਸ਼ੀ ਨਾਲ ਪਾਗਲ ਹੋਣ ਲੱਗਾ। ਉਸਨੇ ਪੰਜਾਂ ਪਾਂਡਵਾਂ ਨੂੰ ਬਹੁਤ ਜਲੀਲ ਕਰਨਾ ਚਾਹਿਆ। ਉਸਨੇ ਉੱਚੀ ਸਾਰੀ ਆਖਿਆ, ਹੁਣ ਤੋਂ ਦ੍ਰੋਪਦੀ ਦੇ ਤਨ ਮਨ ਉੱਤੇ ਮੇਰਾ ਹੱਕ ਹੈ। ਪੰਜੇ ਪਾਂਡੂ ਮੇਰੇ ਦਾਸ ਹਨ। ਇਹ ਮੇਰੀ ਮਰਜ਼ੀ ਤੋਂ ਬਿਨਾਂ ਨਾ ਬੋਲ ਸਕਦੇ ਹਨ, ਨਾ ਉੱਠ ਕੇ ਫਿਰ ਤੁਰ ਸਕਦੇ ਹਨ। ਇਹਨਾਂ ਕੌੜੇ ਬਚਨਾਂ ਦੇ ਨਾਲ ਹੀ ਦੁਰਯੋਧਨ ਨੇ ਆਪਣੇ ਛੋਟੇ ਭਰਾ ਦੁਸ਼ਾਸਨ ਨੂੰ ਹੁਕਮ ਕੀਤਾ ਕਿ ਹੁਣੇ ਜਾ ਕੇ ਦ੍ਰੋਪਦੀ ਨੂੰ ਰਾਜ ਸਭਾ ਵਿੱਚ ਲੈ ਆ। ਜਿਸ ਹਾਲਤ ਵਿੱਚ ਦ੍ਰੋਪਦੀ ਬੈਠੀ ਹੋਈ, ਉਸੇ ਹਾਲਤ ਦੇ ਵਿੱਚ ਹੀ ਖਿੱਚ ਕੇ ਸਭਾ ਦੇ ਵਿੱਚ ਲੈ ਆਉਣਾ। ਲਿਹਾਜ਼ ਤੇ ਤਰਸ ਨੂੰ ਭੁੱਲ ਜਾਣਾ। ਦੁਸ਼ਾਸਨ ਦੁਰਯੋਧਨ ਨਾਲੋਂ ਵੀ ਬਹੁਤਾ ਪਾਪੀ, ਮੂਰਖ ਤੇ ਪੱਥਰ ਦਿਲ ਸੀ। ਉਹ ਉਸ ਰਾਜ ਮਹਿਲ ਵਿੱਚ ਪੁੱਜਾ ਜਿੱਥੇ ਦ੍ਰੋਪਦੀ ਰਹਿੰਦੀ ਸੀ। ਅੱਗੇ ਦ੍ਰੋਪਦੀ ਵਾਧੂ ਦੇ ਵਸਤਰ ਉਤਾਰ ਕੇ ਇਸ਼ਨਾਨ ਕਰਨ ਲੱਗੀ ਸੀ। ਇੱਕ ਚੁਫੇਰੇ ਸਾੜੀ ਬੰਨ੍ਹੀ ਹੋਈ ਸੀ ਤੇ ਵਾਲ ਖੁੱਲ੍ਹੇ ਸਨ। ਪਾਪੀ ਦੁਸ਼ਾਸਨ ਵਾਲੋਂ ਫੜ ਕੇ ਵਾਹੋ ਦਾਹੀ ਉਸ ਦੇ ਕੋਲ ਪਹੁੰਚਿਆ ਤੇ ਖਿੱਚ ਕੇ ਉਹਨੂੰ ਦ੍ਰੋਪਦੀ ਨੂੰ ਲੈ ਤੁਰਿਆ। ਦ੍ਰੋਪਦੀ ਨੇ ਬਹੁਤ ਵਾਵੇਲਾ ਕੀਤਾ, ਪੁਕਾਰ ਕੀਤੀ, ਕਿਸੇ ਨੇ ਉਸ ਦੀ ਸਹਾਇਤਾ ਨਾ ਕੀਤੀ। ਦੁਸ਼ਾਸਨ ਧੂੰਦਾ ਨਿਰਾਦਰੀ ਕਰਦਾ ਹੋਇਆ ਦ੍ਰੋਪਦੀ ਨੂੰ ਰਾਜ ਸਭਾ ਵਿੱਚ ਲੈ ਆਇਆ। ਦਰਬਾਰੀਆਂ, ਰਾਜ ਬਜ਼ੁਰਗਾਂ ਤੇ ਆਪਣੇ ਪਤੀਆਂ ਨੂੰ ਦੇਖ ਕੇ ਦ੍ਰੋਪਦੀ ਸ਼ਰਮ ਨਾਲ ਲਾਜਵੰਤੀ ਵਾਂਗ ਕੁਮਲਾ ਗਈ। ਰਾਜ ਸਭਾ ਵਿੱਚ ਮੌਤ ਵਰਗੀ ਚੁੱਪ ਸੀ। ਦੁਰਯੋਧਨ ਪਾਪੀ ਨੇ ਹੁਕਮ ਦਿੱਤਾ, ਦ੍ਰੋਪਦੀ ਨੂੰ ਨਿਰਵਸਤਰ ਕੀਤਾ ਜਾਵੇ। ਇਸ ਨੇ ਅੰਨ੍ਹੇ ਦੀ ਅੰਨ੍ਹੀ ਔਲਾਦ ਆਖ ਕੇ ਮੇਰੀ ਨਿਰਾਦਰੀ ਕੀਤੀ ਸੀ, ਅੱਜ ਮੈਂ ਬਦਲਾ ਲੈਣਾ ਹੈ। ਬਿਦਰ ਜੀ ਤੇ ਹੋਰ ਸਿਆਣੇ ਪੁਰਸ਼ਾਂ ਨੇ ਦੁਰਯੋਧਨ ਨੂੰ ਬਹੁਤ ਸਮਝਾਇਆ ਕਿ ਐਸਾ ਪਾਪ ਨਾ ਕਰ। ਇੱਕ ਇਸਤਰੀ ਦੀ ਆਹ ਕਈ ਲਸ਼ਕਰਾਂ ਨੂੰ ਸਾੜ ਕੇ ਸੁਆਹ ਕਰਦੀ ਹੈ। ਪਰ ਦੁਸ਼ਟ ਆਤਮਾ ਦੁਰਯੋਧਨ ਨਾ ਮੰਨਿਆ। ਦ੍ਰੋਪਦੀ ਦੀ ਸਾੜੀ ਨੂੰ ਖਿੱਚਣ ਲੱਗੇ। ਦ੍ਰੋਪਦੀ ਵਿਰਲਾਪ ਕਰਨ ਲੱਗੀ। ਸਭਾ ਵਿੱਚ ਬੈਠੇ ਸਾਰੇ ਮਨੁੱਖਾਂ ਅੱਗੇ ਉਸਨੇ ਸਹਾਇਤਾ ਵਾਸਤੇ ਬੇਨਤੀ ਕੀਤੀ, ਪਰ ਕਿਸੇ ਦੀ ਜ਼ਬਾਨ ਨਾ ਹਿੱਲੀ, ਕਿਸੇ ਨੇ ਕਿਸੇ ਦੇ ਡੌਲੇ ਨਾ ਫਰਕੇ। ਸਾਰੇ ਦੁਰਯੋਧਨ ਕੋਲੋਂ ਡਰਦੇ ਸਨ, ਕਿਉਂਕਿ ਦੁਰਯੋਧਨ ਸੌ ਭਰਾਵਾਂ ਸਮੇਤ ਦਰਬਾਰ ਦੇ ਵਿੱਚ ਹਾਜ਼ਰ ਸੀ। ਬਹਾਦਰ ਪਾਂਡਵਾਂ ਦੀਆਂ ਅੱਖਾਂ ਨੀਵੀਆਂ ਹੋ ਗਈਆਂ, ਉਹ ਮਾਯੂਸ ਬੈਠੇ ਸਨ। ਦ੍ਰੋਪਦੀ ਨੇ ਜਦੋਂ ਦੇਖਿਆ ਕਿ ਰਾਜ ਸਭਾ ਵਿੱਚ ਕੋਈ ਐਸਾ ਪੁਰਸ਼ ਨਹੀਂ ਜੋ ਉਸ ਦੀ ਸਹਾਇਤਾ ਕਰੇ, ਤਾਂ ਉਹ ਸ੍ਰੀ ਕ੍ਰਿਸ਼ਨ ਜੀ ਅੱਗੇ ਪੁਕਾਰ ਕਰਨ ਲੱਗੀ, ਕਿਉਂਕਿ ਉਹ ਸ੍ਰੀ ਕ੍ਰਿਸ਼ਨ ਜੀ ਨੂੰ ਭਗਵਾਨ ਰੂਪ ਸਮਝਦੀ ਸੀ। ਦਿਲ ਹੀ ਦਿਲ ਵਿੱਚ ਉਸਨੇ ਆਖਿਆ, ਹੇ ਸ੍ਰੀ ਕ੍ਰਿਸ਼ਨ ਜੀ, ਗੋਕੁਲ ਵਾਸੀ ਪਤਿਤ ਉਧਾਰਨ ਦਿਆਲੂ ਪ੍ਰਭੂ, ਮੇਰੀ ਲਾਜ ਰੱਖੋ, ਮੈਨੂੰ ਤੇਰਾ ਹੀ ਆਸਰਾ ਹੈ। ਮੈਂ ਇੱਕ ਇਸਤਰੀ ਨਿਰਬਲ ਗਊ ਰੂਪ ਹਾਂ, ਇਹਨਾਂ ਕਸਾਈਆਂ ਹੱਥੋਂ ਬਚਾ। ਮੇਰਾ ਪਤੀ।
ਮੇਰਾ ਪਤੀ ਵਰਤ ਧਰਮ ਤੇਰੇ ਹੱਥ ਹੈ, ਮੇਰੀ ਲਾਜ ਰੱਖ, ਦਾਸੀ ਦੀ ਰਾਖੀ ਕਰ। ਹੇ ਪ੍ਰਭੂ, ਹਾਥੀ ਨੂੰ ਨਦੀ ਵਿੱਚੋਂ ਬਚਾਇਆ, ਮਹਾਨ ਪਾਪੀ ਤਾਰੇ, ਮੈਂ ਤਾਂ ਕੋਈ ਬੱਜਰ ਪਾਪ ਨਹੀਂ ਕੀਤਾ। ਹੇ ਪ੍ਰਭੂ, ਅੱਜ ਦ੍ਰੋਪਦੀ ਤੇਰੇ ਆਸਰੇ ਹੈ। ਅੱਖਾਂ ਮੀਟ ਕੇ ਇਸ ਤਰ੍ਹਾਂ ਵਿਰਲਾਪ ਕਰਦੀ ਰਹੀ। ਦੂਸਰੇ ਪਾਸੇ ਅਚਰਜ ਲੀਲਾ ਦੇਖੋ, ਪਾਪੀ ਦੁਸ਼ਾਸਨ ਧੋਤੀ ਦੀ ਕੰਨੀ ਫੜ ਕੇ ਖਿੱਚੀ ਗਿਆ। ਦ੍ਰੋਪਦੀ ਭੌਂਦੀ ਰਹੀ, ਪਰ ਉਹ ਨਿਰਵਸਤਰ ਨਾ ਹੋਈ। ਧੋਤੀ ਦਾ ਦੂਸਰਾ ਕਿਨਾਰਾ ਹੀ ਨਾ ਆਇਆ। ਧੋਤੀਆਂ ਦੇ ਢੇਰ ਲੱਗ ਗਏ ਉੱਥੇ। ਦੁਸ਼ਾਸਨ ਦੀਆਂ ਬਾਹਾਂ ਦੇ ਵਿੱਚ ਖੱਲੀਆਂ ਪੈ ਗਈਆਂ। ਉਹ ਥੱਕ ਗਿਆ ਤੇ ਉਸਨੇ ਹਾਰ ਕੇ ਆਪਣੇ ਭਰਾ ਨੂੰ ਆਖਿਆ, ਮੈਥੋਂ ਤਾਂ ਇਹ ਸਾੜੀ ਨਹੀਂ ਖਿੱਚੀ ਜਾਂਦੀ, ਕੀ ਪਤਾ ਕਿੰਨੇ ਲੱਖ ਗਜ ਹੈ, ਹੋਰ ਕਿਸੇ ਨੂੰ ਆਖ। ਦੁਸ਼ਾਸਨ ਦਾ ਇਹ ਬਚਨ ਸੁਣ ਕੇ ਦੁਰਯੋਧਨ ਆਪ ਗੁੱਸੇ ਦੇ ਵਿੱਚ ਉੱਠ ਕੇ ਸਾੜੀ ਖਿੱਚਣ ਲੱਗਾ। ਸਾੜੀ ਖਿੱਚਦਾ ਹੋਇਆ ਹਾਰ ਗਿਆ। ਦ੍ਰੋਪਦੀ ਦੇ ਲਾਗੇ ਸਾੜੀਆਂ ਦਾ ਇੱਕ ਪਾਸੇ ਬੜਾ ਵੱਡਾ ਢੇਰ ਲੱਗ ਗਿਆ। ਪੰਜੇ ਪਾਂਡਵ ਰਾਜ ਸਭਾ ਵਿੱਚ ਬੈਠੇ ਤੇ ਹੋਰ ਲੋਕ ਖੁਸ਼ ਸਨ ਕਿ ਪ੍ਰਭੂ ਦ੍ਰੋਪਦੀ ਦੀ ਇੱਜ਼ਤ ਰੱਖ ਰਿਹਾ ਹੈ। ਕੌਰਵ ਮਰਦੇ ਜਾਂਦੇ ਸੀ। ਹਾਰ ਕੇ ਦੁਰਯੋਧਨ ਨੇ ਸਾੜੀ ਖਿੱਚਣੀ ਛੱਡ ਦਿੱਤੀ। ਜਾ ਦਫਾ ਹੋ ਆਖ ਕੇ ਦ੍ਰੋਪਦੀ ਨੂੰ ਰਾਜ ਸਭਾ ਵਿੱਚੋਂ ਜਾਣ ਦੀ ਆਗਿਆ ਦੇ ਦਿੱਤੀ। ਜਿਉਂ ਹੀ ਦ੍ਰੋਪਦੀ ਤੁਰਨ ਲੱਗੀ ਤਾਂ ਅੱਖ ਦੇ ਫੋਰ ਵਿੱਚ, ਅੱਖ ਝਮਕਣ ਜਿੰਨੇ ਸਮੇਂ ਵਿੱਚ ਸਾਰੀ ਜੋ ਉਹ ਸਾੜੀ ਸੀ ਸਿਮਟ ਕੇ ਅਸਲੀ ਰੂਪ ਦੇ ਵਿੱਚ ਹੋ ਗਈ। ਦ੍ਰੋਪਦੀ ਦੀ ਇੱਜ਼ਤ ਰਹਿ ਗਈ। ਉਹ ਵਾਹੋ ਦਾਹੀ ਘਰ ਚਲੀ ਗਈ। ਜਾਂ ਘਰ ਪੁੱਜੀ ਤਾਂ ਅੱਗੇ ਸ੍ਰੀ ਕ੍ਰਿਸ਼ਨ ਜੀ ਬੈਠੇ ਸਨ। ਨੀਵੀਂ ਪਾ ਕੇ ਹੱਥ ਜੋੜ ਕੇ ਪ੍ਰਭੂ ਦੇ ਚਰਨਾਂ ਉੱਤੇ ਪ੍ਰਣਾਮ ਕਰਕੇ ਆਖਣ ਲੱਗੀ, ਪ੍ਰਭੂ, ਮੈਂ ਆਪ ਦਾ ਧੰਨਵਾਦ ਕਰਦੀ ਹਾਂ, ਮੇਰੀ ਇੱਜ਼ਤ ਰੱਖੀ ਜੇ। ਤਾਂ ਅੱਗੋਂ ਕ੍ਰਿਸ਼ਨ ਜੀ ਕਹਿਣ ਲੱਗੇ, ਭੈਣ, ਤੇਰੇ ਧਰਮ ਨੇ ਤੈਨੂੰ ਬਚਾਇਆ ਹੈ, ਹੌਸਲਾ ਰੱਖ, ਤੇਰੇ ਹੋਰ ਵੀ ਦੁੱਖ ਦੂਰ ਹੋ ਜਾਣਗੇ। ਸੋ ਇਹ ਦ੍ਰੋਪਦੀ ਜੀ ਦੀ ਜਿਹੜੀ ਕਥਾ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਸਾਡੇ ਚੈਨਲ ਤੇ ਕਥਾ ਵਿਚਾਰ ਦੀਆਂ, ਗੁਰਬਾਣੀ ਦੇ ਅਰਥ, ਵਿਆਖਿਆ, ਉਹ ਵੀ ਵੀਡੀਓ ਪਈਆਂ ਹਨ, ਉਹ ਵੀ ਸੁਣਨ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।